ਕੀ ਮਾਮਲਾ ਸਰ ਇਹ?
ਇਹ ਡੇਟਡ 25/4 ਨੂੰ ਇੱਕ FIR ਦਰਜ ਕਰਾਈ ਸੀ। ਬਲਜੀਤ ਸਿੰਘ, ਜਿਹੜਾ ਕਿ ਰੈਡੀਮੇਡ ਦੁਕਾਨ 'ਤੇ ਕੰਮ ਕਰਦਾ, ਵੀ 24 ਤਰੀਕ ਸ਼ਾਮ ਨੂੰ 7-8 ਦੇ ਕਰੀਬ ਆਪਣੀ ਸਕੂਟਰੀ 'ਤੇ ਆ ਰਿਹਾ ਸੀ। ਅੱਗੋਂ ਇਨੋਵਾ ਗੱਡੀ ਵਾਲੇ ਆਏ ਤਾਂ ਉਹਨਾਂ ਨੇ ਉਹਦੇ ਟੱਕਰ ਮਾਰੀ ਅਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ। ਤੋ ਕੁਹਾੜਾ ਸਾਈਡ 'ਤੇ ਜਾ ਕੇ ਲੱਖੋਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਅਤੇ ਉਹਦਾ ਬੈਗ ਅਤੇ ਮੋਬਾਈਲ ਅਤੇ ਹੋਰ ਸਮਾਨ ਸੀ ਜਿਹੜਾ ਜ਼ਰੂਰੀ, ਉਹ ਖੋਹ ਕਰ ਲਿਆ ਪਿਸਤੌਲ ਦੀ ਨੋਕ 'ਤੇ ਡਰਾ ਧਮਕਾ ਕੇ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ FIR number 89 379 ਵੀ ਦਰਜ ਕਰਕੇ ਤੋਂ ਇਹਦੀ ਤਫਤੀਸ਼ SHO ਸਾਹਿਬ ਨੇ ਅਮਲ 'ਚ ਲਿਆਂਦੀ। CP ਸਾਹਿਬ ਦੀ ਗਾਈਡਲਾਈਨ 'ਤੇ ADCP 4 ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਉਹਨਾਂ ਦੀ ਸੂਝ-ਬੂਝ ਹੇਠ ਜਿਹੜੇ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੋ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ 28 ਤਰੀਕ ਨੂੰ। ਜੋ ਤਿੰਨੇ ਬੰਦੇ ਸੀਗੇ, ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਂ ਹੈਗਾ
ਜੱਜ ਸਿੰਘ।
ਜੱਜ ਸਿੰਘ। ਤੋਂ ਮੇਨ ਬੰਦਾ ਜਿਹੜਾ ਗੁਰਬਿੰਦਰ ਸਿੰਘ ਰੂਬੀ ਹੈਗਾ ਅਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਅਤੇ ਤੀਜਾ ਬੀਰਬਲ ਸਿੰਘ ਹੈ ਅਤੇ ਚੌਥਾ ਜੱਜ ਸਿੰਘ। ਪੰਜਵਾਂ ਬੰਦਾ ਜਿਹੜਾ ਗ੍ਰਿਫਤਾਰ ਕਰਨਾ, ਉਹਦਾ ਨਾਂ ਹੈਗਾ ਅਜੇ। ਤੋ ਇਹ ਕੀ ਕਰਦੇ ਸੀਗੇ, ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉੱਥੇ ਰੈਕੀ ਕਰਦੇ ਸੀ। ਰੈਕੀ ਕਰਕੇ ਜਿਹੜੇ ਦੁਕਾਨਦਾਰ ਹੈਗਾ ਜੱਜ ਸਿੰਘ, ਉਹਨੇ ਦੱਸਿਆ ਵੀ ਜਿਹੜਾ ਮਤਲਬ ਆਹ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ਾਨਾ ਬੈਗ ਭਰ ਕੇ ਲੈ ਕੇ ਜਾਂਦਾ, ਕਾਫੀ ਲੱਖਾਂ ਰੁਪਏ ਦੀ ਤਾਦਾਦ 'ਚ ਪੈਸੇ ਹੁੰਦੇ ਨੇ। ਤੋ ਇਹਨੇ ਦੂਜਿਆਂ ਨੂੰ ਦੱਸਿਆ, ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਹਿਲਾਂ ਵੀ 2-3 ਪਰਚੇ ਦਰਜ ਨੇ ਲੁੱਟ ਖੋਹ ਦੇ। ਤੋ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਬੀਰਬਲ ਉਰਫ ਬੰਟੀ, ਇਹ ਰੈਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਅਤੇ ਜਦੋਂ ਉਹਨੇ ਲੋਕੇਸ਼ਨ ਦੱਸਤੀ ਵੀ ਨੇੜੇ ਪਹੁੰਚ ਗਿਆ, ਆਪਣੇ ਘਰ ਨੂੰ ਮੁੜਨ ਲੱਗਾ GTB ਨਗਰ ਨੂੰ, ਉੱਥੇ ਇਹਨਾਂ ਨੇ ਟੱਕਰ ਮਾਰ ਕੇ ਇਨੋਵਾ ਦੇ ਵਿੱਚ ਤੋ ਉਹਨੂੰ ਚੱਕ ਕੇ ਲੈ ਗਏ।
ਸਾਹਿਬ ਦਾ।
ਤੋ ਜੋ ਕਰੀਬ 70,000 ਰੁਪਏ ਦੀ ਖੋਹ ਕੀਤੀ ਆ, ਜੋ ਬੰਦੇ ਅਰੈਸਟ ਕਰ ਲਏ ਨੇ। ਇਨੋਵਾ, ਦਾਤਰ ਅਤੇ ਪਿਸਤੌਲ ਇਹਨਾਂ ਤੋਂ ਬਰਾਮਦ ਹੋ ਗਿਆ।
ਇਹ ਨਸ਼ੇ ਦੇ ਆਦੀ ਸਰ ਹੈਗੇ?
ਇਹ ਨਸ਼ੇ ਕਰਨ ਦੇ ਆਦੀ ਆ ਜੀ।
ਪਹਿਲਾਂ ਵੀ ਕੋਈ ਵਾਰਦਾਤ ਇਹਨਾਂ ਤੇ ਹੋਈ ਪਹਿਲਾਂ?
ਪਹਿਲੋਂ 2-3 ਮੁਕੱਦਮੇ ਦਰਜ ਇਹਨਾਂ ਦੇ ਲੁੱਟ ਖੋਹ ਦੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਹੈਗੇ ਆ ਕੁਤਬੇਵਾਲ ਗੁੱਜਰਾਂ ਅਤੇ ਲਾਡੂਵਾਲ, ਤਿੰਨ ਜਿਹੜੇ ਮੇਨ ਬੰਦੇ ਹੈਗੇ ਆ, ਅਤੇ ਚੌਥਾ ਵੀ ਕੁਤਬੇਵਾਲ ਦਾ। ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ, ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਰਫ ਕਰਨ।
ਕੋਈ ਹਥਿਆਰ, ਜਾਨੋਂ ਮਾਰੇ ਹਥਿਆਰ ਜਾਂ ਕੋਈ ਹੋਰ ਚੀਜ਼ ਵੀ ਬਰਾਮਦ ਹੋਈ ਹੈ?
ਹਾਂ, ਅਜੇ ਤਾਂ ਇਹਦੇ ਕੋਲ ਇੱਕ ਪਿਸਤੌਲ ਬਰਾਮਦ ਹੋਇਆ ਜਿਹੜਾ ਨਕਲੀ ਹੈ, ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈਗੀ, ਜੋ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦ ਕੀਤਾ ਜਾਊਗਾ।
ਸਰ, ਇਹਨਾਂ ਦੀ ਉਮਰ ਕਿੰਨੀ?
ਇਹਨਾਂ ਦੀ ਉਮਰ ਕਰੀਬ 25, 26, 25, 26 ਸਾਲ ਹੈ।